ਨਗਰ ਨਿਗਮ ਦੇ ਕਮਿਸ਼ਨਰ ਵੱਲੋਂ ਦੁਕਾਨਦਾਰਾਂ ਨੂੰ ਚੇਤਾਵਨੀ, ਸਮਾਨ ਬਾਹਰ ਰੱਖਿਆ ਤੇ ਤਹਿਬਜ਼ਾਰੀ ਨੇ ਅਗਰ ਚੱਕ ਲਿਆ ਤਾਂ ਨਹੀਂ ਕੀਤਾ ਜਾਵੇਗਾ ਵਾਪਸ। ਅੱਜ ਸੋਮਵਾਰ ਨੂੰ 11 ਵਜੇ ਦੇ ਲਗਭਗ ਬਠਿੰਡਾ ਦੇ ਨਗਰ ਨਿਗਮ ਦੇ ਕਮਿਸ਼ਨਰ ਨੇ ਗੱਲਬਾਤ ਦੌਰਾਨ ਦੱਸਿਆ ਕਿ ਬਹੁਤ ਸਾਰੇ ਦੁਕਾਨਦਾਰ ਜਿਹੜੇ ਉਹ ਆਪਣੀਆਂ ਦੁਕਾਨਾਂ ਦੇ ਬਾਹਰ ਸਮਾਨ ਰੱਖ ਲੈਂਦੇ ਆ ਅਤੇ ਲਗਾਤਾਰ ਉਹਨਾਂ ਦਾ ਇਸ ਤੋਂ ਪਹਿਲਾਂ ਸਮਾਨ ਇਹ ਸਾਡੇ ਵੱਲੋਂ ਚੱਕਿਆ ਵੀ ਗਿਆ ਹੈ ਅਤੇ ਉਹਨਾਂ ਨੂੰ ਜੁਰਮਾਨੇ ਲਗਾ ਕੇ ਉਹਨਾਂ ਨੂੰ ਉਹਨਾਂ ਸਮਾਨ ਉਹਨਾਂ ਵੱਲੋਂ ਰਿਲੀਜ਼ ਕੀਤਾ ਗਿਆ। ਲੇਕਿਨ ਹੁਣ ਇਸ ਤਰ੍ਹਾਂ ਦਾ ਅਗਰ ਇਹ ਆਪਣਾ ਕੰਮ ਹੋਇਆ ਤਾਂ ਉਹਨਾਂ ਸਖਤ ਚੇਤਾਵਨੀ ਦਿੱਤੀ ਹੈ ਇਹਨਾਂ ਆਪਣੇ ਦੁਕਾਨਦਾਰਾਂ ਨੂੰ ਵੀ ਅਗਰ ਸਮਾਨ ਤੁਸੀਂ ਬਾਹਰ ਰੱਖਿਆ ਤਾਂ ਸਾਡੇ ਵੱਲੋਂ ਸਮਾਨ ਜੋ ਆਪਣਾ ਚੱਕਿਆ ਗਿਆ ਤਾਂ ਉਸ ਤੋਂ ਬਾਅਦ ਇਹ ਵਾਪਸ ਨਹੀਂ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਕੋਟ ਰੋਡ ਦੀਆਂ, ਇਹ ਤੁਹਾਨੂੰ ਦਿਖਾ ਰਹੇ ਹਾਂ ਆਪਣਾ ਤਸਵੀਰਾਂ, ਜਿੱਥੇ ਇੱਥੇ ਆਪਣੇ ਦੁਕਾਨਦਾਰਾਂ ਵੱਲੋਂ 4 ਤੋਂ 5 ਫੁੱਟ ਇਹ ਆਪਣੀਆਂ ਦੁਕਾਨਾਂ ਤੋਂ ਬਾਹਰ ਸਮਾਨ ਇਹ ਆਪਣਾ ਰੱਖਿਆ ਜਾਂਦਾ ਤੇ ਇੱਥੋਂ ਲੰਘਣਾ ਟੱਪਣਾ ਮੁਸ਼ਕਲ ਹੋ ਜਾਂਦਾ ਹੈ, ਜਿਸ ਨੂੰ ਲੈ ਕੇ ਅੱਜ ਨਗਰ ਨਿਗਮ ਦੇ ਕਮਿਸ਼ਨਰ ਨੇ ਇਹਨਾਂ ਦੁਕਾਨਦਾਰਾਂ ਨੂੰ ਸਖਤ ਚੇਤਾਵਨੀ ਦਿੱਤੀ ਹੈ ਵੀ ਅਗਰ ਤੁਸੀਂ ਦੁਕਾਨ ਦੇ ਬਾਹਰ ਸਮਾਨ ਰੱਖਿਆ ਤੇ ਤਹਿਬਜ਼ਾਰੀ ਦੀ ਸਾਡੀ ਟੀਮ ਵੱਲੋਂ ਚੱਕ ਲਿਆ ਗਿਆ ਤਾਂ ਉਹ ਮੁੜ ਕੇ ਸਮਾਨ ਇਹ ਵਾਪਸ ਨਹੀਂ ਕੀਤਾ ਜਾਵੇਗਾ।
ਜਿਹੜੇ ਕਿ ਆਪਣੇ ਕਾਫੀ ਸਾਰੇ ਦੁਕਾਨਦਾਰ ਆਪਣੀ ਦੁਕਾਨ ਤੋਂ ਬਾਹਰ ਆਪਣਾ ਸਮਾਨ ਰੱਖ ਲੈਂਦੇ ਹੈ, ਜਿਸ ਕਰਕੇ ਬਹੁਤ ਸਾਰੀ ਜਗ੍ਹਾ ਤੇ ਸਾਨੂੰ ਟ੍ਰੈਫਿਕ ਦੀ ਸਮੱਸਿਆ, ਲੋਕਾਂ ਨੂੰ ਫੁੱਟਪਾਥ ਤੇ ਚੱਲਣ ਦੀ ਸਮੱਸਿਆ ਆਉਂਦੀ ਹੈ, ਤੇ ਉਹਨਾਂ ਦਾ ਸਮਾਨ ਨਿੱਤ ਤਹਿਬਜ਼ਾਰੀ ਦੇ ਕਰਮਚਾਰੀ ਜਾ ਕੇ ਉਹਨੂੰ ਪਿਕ ਕਰ ਲੈਂਦੇ ਹੈ ਤੇ ਜਾਂ ਫਿਰ ਉਹ ਜਦੋਂ ਗੱਡੀ ਜਾਂਦੀ ਹੈ ਤੇ ਕਈ ਸਾਰੇ ਦੁਕਾਨਦਾਰ ਸਮਾਨ ਅੰਦਰ ਰੱਖ ਲੈਂਦੇ ਤੇ ਆਫਟਰ 15-20 ਮਿੰਟਸ ਉਹ ਸਮਾਨ ਵਾਪਸ ਬਾਹਰ ਕਰ ਦਿੰਦੇ ਹੈ। ਉਹਨਾਂ ਨੂੰ ਇੱਕ ਬੇਨਤੀ ਹੀ ਹੈ ਹੱਥ ਜੋੜ ਕੇ ਕਿ ਬਾਕੀ ਲੋਕਾਂ ਨੇ ਵੀ ਆਪਣਾ ਕਾਰੋਬਾਰ ਕਰਨਾ, ਬਾਕੀ ਲੋਕਾਂ ਨੇ ਵੀ ਮਾਰਕੀਟ ਵਿੱਚ ਜਾਣਾ ਹੈ, ਤੇ ਉਹਨਾਂ ਨੂੰ ਇੱਕ ਬੇਨਤੀ ਹੈ ਕਿ ਤੁਸੀਂ ਆਪਣਾ ਸਮਾਨ ਆਪਣੀ ਡੈਜ਼ਿਗਨੇਟਿਡ ਜਗ੍ਹਾ ਤੇ ਅੰਦਰ ਹੀ ਰੱਖੋ, ਕਿਉਂਕਿ ਹੁਣ ਜੇ ਸਮਾਨ ਤੁਹਾਡਾ ਕਿਸੇ ਵੀ ਪ੍ਰਕਾਰ ਚੱਕਿਆ ਜਾਂਦਾ ਹੈ ਤਾਂ ਉਹ ਵਾਪਸ ਨਹੀਂ ਦਿੱਤਾ ਜਾਏਗਾ, ਨਾਲੇ ਤੁਹਾਡੇ ਜਿਹੜੇ ਕਾਨੂੰਨ ਮੁਤਾਬਿਕ ਜਿਹੜੇ ਫਾਈਨ ਹੈ ਉਹ ਤੁਹਾਡੇ ਤੇ ਇੰਪੋਜ਼ ਕਰ ਦਿੱਤੇ ਜਾਣਗੇ। ਤੋ ਇਸ ਕਰਕੇ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਜਿਹੜੀ ਚੱਲਣ ਫਿਰਨ ਦੀ ਜਗ੍ਹਾ ਹੈ, ਗੱਡੀਆਂ ਦੇ ਤੁਰਨ ਫਿਰਨ ਦੀ ਜਗ੍ਹਾ ਹੈ, ਉਹਨਾਂ ਨੂੰ ਸਾਫ਼ ਰੱਖਿਆ ਜਾਵੇ, ਉਹਨਾਂ ਨੂੰ ਓਪਨ ਰੱਖਿਆ ਜਾਏ। ਕਿਸੇ ਪ੍ਰਕਾਰ ਦੇ ਇਸ ਤਰੀਕੇ ਦੇ ਜੇ ਕੋਈ ਸਮਾਨ ਤਹਿਬਜ਼ਾਰੀ ਵੱਲੋਂ ਪਿਕ ਕੀਤਾ ਜਾਂਦਾ ਹੈ ਤਾਂ ਉਹ ਦੁਬਾਰਾ ਵਾਪਸ ਨਹੀਂ ਕੀਤਾ ਜਾਏਗਾ।
ਇੱਕ ਸਰ, ਦੁਕਾਨਦਾਰਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਵੀ ਕੁਝ ਦੁਕਾਨਦਾਰ ਅੱਗੇ ਜਿਹੜਾ ਦੁਕਾਨ ਤੇ ਜਗ੍ਹਾ ਪਈ ਉਹ ਰੈਂਟ ਤੇ ਵੀ ਦੇ ਦਿੰਦੇ ਆ, ਕਿਰਾਇਆ ਲੈਣ ਲੱਗ।
ਦੇਖੋ, ਉਹ ਤਾਂ ਇੱਕ ਉਸ ਦੇ ਉੱਪਰ ਅਸੀਂ ਕੋਈ ਰੈਗੂਲੇਸ਼ਨ ਨਹੀਂ ਕਰ ਸਕਦੇ ਜੀ ਕਿ ਕੋਈ ਸਾਹਮਣੇ ਵਾਲੀ ਜਗ੍ਹਾ, ਅਸੀਂ ਤਾਂ ਜਗ੍ਹਾ ਨੂੰ ਖਾਲੀ ਕਰਵਾ ਸਕਦੇ ਹਾਂ ਕਿ ਕੋਈ ਕਿਸੇ ਵੀ ਬੰਦੇ ਨੂੰ ਇਸ ਤਰੀਕੇ ਦਾ ਕੋਈ ਅਧਿਕਾਰ ਨਹੀਂ ਹੈ ਪੈਸੇ ਦੇ ਲੈ ਕੇ ਉਹ ਕਿਸੇ ਨੂੰ ਲਗਵਾਉਣ ਦਾ। ਪਰ ਜੇ ਕੋਈ ਸਾਡੇ ਕੋਲ ਸਪੈਸੀਫਿਕ ਕੰਪਲੇਂਟ ਇਸ ਚੀਜ਼ ਦੀ ਆਉਂਦੀ ਹੈ ਕਿਸੇ ਪਾਰਟਿਕੂਲਰ ਦੁਕਾਨਦਾਰ ਦੇ ਖਿਲਾਫ ਜਾਂ ਹੋਰ ਕੁਝ, ਤਾਂ ਉਹਦੇ ਉੱਪਰ ਅਸੀਂ ਬਣਦੀ ਕਾਰਵਾਈ ਕਰਾਂਗੇ।
ਸਰ, ਤੁਸੀਂ ਫਾਈਨ ਦੀ ਗੱਲ ਕਰੀ ਹੈ।
ਜੀ।
ਕਿੰਨਾ ਫਾਈਨ ਲੱਗੂਗਾ ਜੇ ਦੋ ਵਾਰੀ, ਤਿੰਨ ਵਾਰੀ, ਵਾਰੀ ਵਾਰੀ ਕਰਦਾ?
ਦੇਖੋ ਜੀ, ਫਾਈਨ ਦੇ ਪ੍ਰੋਵੀਜ਼ਨਸ ਅਲੱਗ-ਅਲੱਗ ਹੈ, ਅਲੱਗ-ਅਲੱਗ ਟਾਈਮ ਤੇ 500 ਰੁਪਏ ਤੋਂ ਲੈ ਕੇ 2000 ਰੁਪਏ ਤੱਕ ਦਾ ਫਾਈਨ ਲੱਗ ਸਕਦਾ ਹੈ ਇਹਦੇ ਵਿੱਚ। ਐਂਡ ਫਾਈਨ ਦੇ ਪ੍ਰੋਵੀਜ਼ਨਸ ਅਲੱਗ ਹੈ, ਕਿਤਨੀ ਵਾਰ ਆਫੈਂਸ ਹੁੰਦਾ ਹੈ, ਤਾਂ ਐਜ਼ ਪਰ ਐਕਟ ਅਸੀਂ ਹੀ ਉਸ ਦੇ ਮੁਤਾਬਿਕ ਹੀ ਫਾਈਨ ਲਗਾ ਸਕਦੇ, ਉਸ ਤੋਂ ਜ਼ਿਆਦਾ ਨਹੀਂ ਲਗਾ ਸਕਦੇ।
ਸਮਾਨ ਫਿਰ ਹੁਣ ਤੁਹਾਡੇ ਕੋਲ ਵਾਪਸ ਨਹੀਂ ਕੀਤਾ ਜਾਊਗਾ?
ਨਹੀਂ, ਸਮਾਨ ਨਹੀਂ ਵਾਪਸ ਕੀਤਾ ਜਾਏਗਾ ਹੁਣ, ਕਿਉਂਕਿ ਕਾਫੀ ਟਾਈਮ ਤੋਂ ਸ਼ਿਕਾਇਤਾਂ ਕਈ ਬਾਜ਼ਾਰਾਂ ਵਿੱਚ ਆ ਰਹੀਆਂ ਨੇ ਐਂਡ ਮਤਲਬ ਉਸ ਬੰਦੇ ਨੂੰ ਵੀ ਪਰੇਸ਼ਾਨੀ ਜ਼ਿਆਦਾ ਹੁੰਦੀ ਹੈ। ਜਿਹੜਾ ਰੂਲ ਨੂੰ ਫੋਲੋ ਕਰਦਾ ਹੈ, ਉਹ ਆਪਣੀ ਦੁਕਾਨ ਵਿੱਚੇ ਰੱਖਦਾ ਹੈ ਸਮਾਨ, ਦੂਜੇ ਵਾਲਾ ਬੰਦਾ ਸਮਾਨ ਨੂੰ ਗਾਂਹ ਤੋਂ ਗਾਂਹ ਅੱਗੇ ਵਧਾਈ ਜਾਂਦਾ ਤਾਂ ਉਹਦਾ ਬਿਜ਼ਨਸ ਵੀ ਵੱਧਦਾ ਹੈ, ਤਾਂ ਆਸ ਪਾਸ ਵਾਲੇ ਬੰਦੇ ਨੂੰ ਵੀ ਇਸ ਚੀਜ਼ ਦਾ ਨੁਕਸਾਨ ਹੁੰਦਾ ਹੈ। ਤਾਂ ਇਸ ਚੀਜ਼ ਨੂੰ ਵੀ ਧਿਆਨ ਵਿੱਚ ਰੱਖਿਆ ਜਾਏਗਾ ਕਿ ਤਹਿਬਜ਼ਾਰੀ ਵਿੱਚ ਜੇ ਕੋਈ ਸਮਾਨ ਚੱਕਿਆ ਗਿਆ ਤਾਂ ਉਹਨੂੰ ਵਾਪਸ ਨਹੀਂ ਕੀਤਾ।
Thank you sir.